ਜੀ ਭਾਜੀ, ਕੀ ਨਾਮ ਤੁਹਾਡਾ ਤੇ ਅੱਜ ਏਅਰਪੋਰਟ ਤੇ ਤੁਸੀਂ ਪਹੁੰਚੇ ਜੀ?
ਹਰਜੀਤ ਸਿੰਘ ਮੇਰਾ ਨਾਮ ਜੀ। ਸਾਡਾ ਭਣੇਵਾਂ ਸੀ ਜਿਹਦਾ ਨਾਮ ਪ੍ਰਦੀਪ ਸਿੰਘ ਸੀ, ਪਿੰਡ ਜਗਦੇਵ ਕਲਾਂ ਤੋਂ, ਜੋ ਕਿ 6 ਮਹੀਨੇ ਪਹਿਲਾਂ ਹੀ ਦੁਬਈ ਗਿਆ ਸੀ ਤੇ ਜਿਹਦੀ ਮਿਤੀ 10/4/25 ਨੂੰ ਰੋਡ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ, ਜਿਨ੍ਹਾਂ ਦੀ ਬੋਡੀ ਅੱਜ ਓਬਰਾਏ ਸਾਹਿਬ ਦੇ ਉਪਰਾਲੇ ਦੇ ਨਾਲ ਜੋ ਵੀ ਉੱਥੋਂ ਡਾਕੂਮੈਂਟ ਸੀ ਤਿਆਰ ਕਰਕੇ ਤੇ ਉਹਨਾਂ ਦੀ ਮਦਦ, ਜੋ ਵੀ ਉਹਨਾਂ ਮਦਦ ਕੀਤੀ ਆ, ਉਹਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਦੇ ਉਪਰਾਲੇ ਦਾ ਸਦਕਾ ਅੱਜ ਜਿਹੜੀ ਇਹ ਬੋਡੀ ਆ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੀ ਆ।
ਡਾਕਟਰ ਓਬਰਾਏ ਸਾਹਿਬ ਕਾਫੀ ਮ੍ਰਿਤਕ ਸਰੀਰਾਂ ਦੀਆਂ ਬੋਡੀਆਂ ਲਿਆਉਂਦੇ ਨੇ ਤੇ ਪਰਿਵਾਰਾਂ ਦੀ ਮਦਦ ਵੀ ਕਰਦੇ ਨੇ। ਇਸ ਪਰਿਵਾਰ ਦੀ ਵੀ ਉਹਨਾਂ ਕੋਲ ਮਦਦ ਕਰਨ ਦਾ ਭਰੋਸਾ ਦਿੱਤਾ?
ਮਦਦ ਕਰਨ ਦਾ ਭਰੋਸਾ ਦਿੱਤਾ ਜੀ। ਬੇਟੀ ਹੈ ਉਹਨਾਂ ਦੀ ਵੱਡੀ, ਜਿਹੜੀ ਆਪਣੇ ਭਣੇਵੀਂ ਆ, ਉਹਦੇ ਮੈਰਿਜ ਵਾਸਤੇ ਉਹਨਾਂ 2 ਲੱਖ ਰੁਪਏ ਦੇਣ ਦਾ ਵੀ ਵਾਅਦਾ ਕੀਤਾ ਵਾ ਤੇ ਜੋ ਉਹਨਾਂ ਦੇ ਫਾਦਰ ਸਾਹਿਬ ਆ, ਉਹਨਾਂ ਦੀ 2500 ਰੁਪਈਆ ਪੈਨਸ਼ਨ ਜਿਹੜੀ ਲਾਈਫ ਟਾਈਮ ਜਿਹੜੀ ਉਹਨਾਂ ਵੱਲੋਂ ਮਹੀਨਾ ਵਾਰੀ ਲਗਾਈ ਗਈ ਆ। ਤੇ ਅਸੀਂ ਬਹੁਤ ਹੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਉਹਨਾਂ ਦੀ ਮ੍ਰਿਤਕ ਦੇਹ ਨੂੰ ਸਾਡੇ ਗ੍ਰਹਿ ਵਿਖੇ ਪਹੁੰਚਾਇਆ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਵਜੀਤ ਸਿੰਘ ਹੈ ਜੀ। ਮੇਰੇ ਨਾਲ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਪ੍ਰਧਾਨ ਪੰਜਾਬ ਦੇ ਸਰਦਾਰ ਸੁਖਜਿੰਦਰ ਸਿੰਘ ਹੇਰ, ਸਰਦਾਰ ਮਨਪ੍ਰੀਤ ਸਿੰਘ ਸੰਧੂ ਚਮਿਆਰੀ, ਸਰਦਾਰ ਹਰਜਿੰਦਰ ਸਿੰਘ ਹੇਰ। ਅੱਜ ਅਸੀਂ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਰਾਜਸਥਾਨ ਵਿਖੇ ਆਏ ਹਾਂ ਔਰ ਬੜੇ ਭਰੇ ਮਨ ਨਾਲ ਅੱਜ ਅਸੀਂ ਇੱਥੇ ਪਹੁੰਚੇ ਹਾਂ ਵੀ ਇੱਕ ਨੌਜਵਾਨ ਪ੍ਰਦੀਪ ਸਿੰਘ, ਪੁੱਤਰ ਸਰਦਾਰ ਬਲਦੇਵ ਸਿੰਘ, ਜਿਹੜਾ ਜਗਦੇਵ ਕਲਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਸੀ। ਉਹ ਲੜਕਾ ਆਪਣੀ ਪਰਿਵਾਰ ਦੀ ਹਾਲਤ ਨੂੰ ਸੁਧਾਰਨ ਵਾਸਤੇ 6 ਮਹੀਨੇ ਪਹਿਲਾਂ ਦੁਬਈ 'ਚ ਗਿਆ ਸੀ ਔਰ 10 ਤਰੀਕ, 10 ਅਪ੍ਰੈਲ ਨੂੰ ਉੱਥੇ ਇੱਕ ਬਹੁਤ ਹੀ ਦਰਦਨਾਕ ਭਿਆਨਕ ਹਾਦਸਾ ਜਿਹੜਾ ਉਸ ਲੜਕੇ ਦੇ ਨਾਲ ਵਾਪਰਿਆ, ਜਿਹਦੇ ਨਾਲ ਪੂਰੀ ਤਰ੍ਹਾਂ ਉਹ ਬੱਚਾ ਜਿਹੜਾ ਸੀ ਉਹ ਝੁਲਸ ਗਿਆ ਉੱਥੇ ਤੇ ਉਹਦੀ ਉੱਥੇ ਬਹੁਤ ਦਰਦਨਾਕ ਜਿਹੜੀ ਉਹ ਮੌਤ ਹੋ ਗਈ। ਅੱਜ ਉਹਦੀ ਮ੍ਰਿਤਕ ਦੇਹ ਇੱਥੇ ਜਿਹੜੀ ਹੈ ਉਹ ਆਈ ਹੈ। ਪਰਿਵਾਰ ਸਾਰਾ ਇੱਥੇ ਆਇਆ, ਉਹਨਾਂ ਦੇ ਰਿਸ਼ਤੇਦਾਰ ਆਏ ਨੇ, ਫਾਦਰ ਸਾਹਿਬ, ਮਾਮਾ ਜੀ ਉਹਨਾਂ ਦੇ ਇੱਥੇ ਪਹੁੰਚੇ ਆ ਔਰ ਇਹਨਾਂ ਦੇ ਦੁੱਖ ਜਿਹੜੇ ਆ ਅਸੀਂ ਬਿਆਨ ਨਹੀਂ ਕਰ ਸਕਦੇ, ਜਿੰਨੇ ਇਹ ਭਰੇ ਮਨ ਦੇ ਨਾਲ ਇੱਥੇ ਆਏ ਨੇ ਔਰ ਜਿੰਨੇ ਵੀ ਇੱਥੇ ਪਹੁੰਚੇ, ਬਹੁਤ ਦੁਖਦਾਈ ਇਹ ਘਟਨਾ ਜਿਹੜੀ ਉਹ ਬੱਚੇ ਦੇ ਨਾਲ ਜਿਹੜੀ ਉਹ ਵਾਪਰੀ ਹੈ। ਤੇ ਉੱਥੇ ਉਹਦੀ ਜਦੋਂ ਮ੍ਰਿਤਕ ਦੇਹ ਨੂੰ ਲਿਆਉਣ ਵਾਸਤੇ ਡਾਕਟਰ ਐਸਪੀ ਸਿੰਘ ਓਬਰਾਏ, ਉਹਨਾਂ ਦੀ ਉੱਥੇ ਜਿਹੜੀ ਟੀਮ ਹੈ, ਉਹਨੇ ਸਾਰੇ ਕਾਗਜ਼ ਪੱਤਰ ਉੱਥੇ ਉਹਨਾਂ ਦੇ ਪੂਰੇ ਕਰਕੇ, ਕਾਨੂੰਨੀ ਕਾਰਵਾਈ ਕਰਕੇ ਤੇ ਅੱਜ ਜਿਹੜੀ ਆ ਉਹ ਬੱਚੇ ਦੀ ਮ੍ਰਿਤਕ ਦੇਹ ਇੱਥੇ ਆਈ ਹੈ ਤੇ ਅਸੀਂ ਇਹਨਾਂ ਦੇ ਪਰਿਵਾਰ ਨੂੰ ਸੌਂਪੀ ਹੈ।
ਸੰਸਥਾ ਵੱਲੋਂ ਪਰਿਵਾਰ ਦੀ ਕੀ ਹੋਰ ਮਦਦ ਕੀਤੀ ਜਾ ਰਹੀ?
ਹਾਂਜੀ, ਸੰਸਥਾ ਵੱਲੋਂ ਜਿਹੜੀ ਉਹਨਾਂ ਦੀਆਂ ਦੋ ਭੈਣਾਂ ਨੇ, ਉਹਨਾਂ 'ਚ, ਹਾਂਜੀ, ਇੱਕ ਭੈਣ ਹੈ ਜਿਹੜੀ, ਉਹਦੀ ਜਿਹੜੀ ਹੈ ਉਹ ਵਿਆਹ ਵਾਸਤੇ 2 ਲੱਖ ਰੁਪਈਆ ਜਿਹੜਾ ਉਹ ਓਬਰਾਏ ਸਾਹਿਬ ਨੇ ਕਿਹਾ ਵੀ ਅਸੀਂ ਉਹਦਾ ਦੇਵਾਂਗੇ ਉਹਨਾਂ ਨੂੰ, ਔਰ ਨਾਲ ਦੀ ਨਾਲ ਹੀ ਉਹਨਾਂ ਦੇ ਪਿਤਾ ਜੀ ਜਿਹੜੇ, ਉਹਨਾਂ ਦੀ 2500 ਰੁਪਈਆ ਪੈਨਸ਼ਨ ਜਿਹੜੀ ਉਹ ਪ੍ਰਤੀ ਮਹੀਨਾ ਜਿਹੜੀ ਆ ਉਹ ਦਿੱਤੀ ਜਾਊਗੀ। ਤੇ
ਇਹ ਕਿੰਨਵੀਂ ਮ੍ਰਿਤਕ ਬੋਡੀ ਹੈ ਜਿਹੜੀ ਆਈ ਆ?
ਹਾਂਜੀ, ਹੁਣ ਤੱਕ ਜਿਹੜੀਆਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਤੇ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਜਿਹੜੀਆਂ ਉੱਥੋਂ ਹੁਣ ਤੱਕ ਇਹ 411ਵੀਂ ਜਿਹੜੀ ਆ ਉਹ ਮ੍ਰਿਤਕ ਦੇਹ ਜਿਹੜੀ ਆ ਇੱਥੇ ਅੱਜ ਲਿਆਂਦੀ ਗਈ ਆ।
ਤੇ ਇਹਦੇ ਨਾਲ ਦੀ ਨਾਲ ਹੀ ਏਅਰਪੋਰਟ ਦੇ ਉੱਤੇ ਜਿਹੜਾ ਆ ਉਹ ਇੱਥੋਂ ਮ੍ਰਿਤਕ ਦੇਹ ਜਿਹੜੀ ਆ ਜਿਹੜੇ ਵਾਰਸਾਂ ਦੇ ਘਰ ਤੱਕ ਪਹੁੰਚਾਉਣ ਵਾਸਤੇ ਸੇਵਾ ਵੀ ਜਿਹੜੀ ਆ ਉਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਿਹੜਾ ਉਹ ਫ੍ਰੀ ਆਫ ਕਾਸਟ ਜਿਹੜੀ ਉਹ ਕਰ ਰਿਹਾ ਹੈ।